ਸੁਣਵਾਈ ਦੀ ਮੰਗ ਨੂੰ ਲੈ ਕੇ SUKHBIR BADAL ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨਵਾਂ ਪੱਤਰ ਭੇਜਿਆ, ਪਰ ਭਰੋਸੇਯੋਗ ਸੂਤਰਾਂ ਤੋਂ ਜਿਹੜਾ ਪਤਾ ਲੱਗਾ ਢਿੱਲੋਂ ਸਾਹਿਬ, ਇੱਕ ਦਿੱਲੀ ਦੇ ਵਿੱਚ ਹਾਈ ਪ੍ਰੋਫਾਈਲ ਜਿਹੜੀ ਮੀਟਿੰਗ ਹੋਈ ਆ, ਉਸ ਦੇ ਵਿੱਚ ਜਿਹੜਾ ਮੇਨ ਸੀਗਾ ਬੀਜੇਪੀ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਹੈਗਾ ਗ੍ਰਹਿ ਮੰਤਰੀ ਅਮਿਤ ਸ਼ਾਹ ਸੀਗੇ, ਹੋਰ ਵੀ ਅਕਾਲੀ ਲੀਡਰ ਸੀ ਤੇ ਉਹ ਅਕਾਲੀ ਦਲ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਸੀਗੇ। ਉਸ ਟਾਈਮ ਉਹ ਕਹਿੰਦੇ ਵੀ ਤੁਹਾਡੇ ਨਾਲ ਹੋ ਸਕਦਾ ਸਮਝੌਤਾ ਹੋ ਸਕਦਾ ਅਕਾਲੀ ਦਲ ਦੇ ਨਾਲ, ਪਰ SUKHBIR BADAL ਅਸਤੀਫਾ ਦੇਵੇ। ਉਹ ਗੱਲ ਉਸ ਬੰਨੇ ਨੂੰ ਤੁਰ ਰਹੀ ਆ। SUKHBIR BADAL ਨੇ ਅਸਤੀਫਾ ਦੇ ਦਿੱਤਾ ਆ। ਹੁਣ ਅਸੀਂ ਵੀ ਖੁਸ਼ ਆ, ਲੋਕ ਵੀ ਖੁਸ਼ ਆ, ਕਿਉਂਕਿ ਇਹਨਾਂ ਨੇ ਪੰਥ ਦੇ ਨਾਲ ਗੱਦਾਰੀ ਕੀਤੀ ਆ। ਪਰ ਜਿਹੜੀ ਗੱਲ ਇਹ ਹੋ ਰਹੀ ਆ ਵੀ ਆਉਣ ਵਾਲਾ ਸਮਾਂ ਜਿਹੜਾ ਉਹ ਕਿੱਦਾਂ ਦਾ ਹੋਊਗਾ, ਕਿਉਂਕਿ ਜਿਹੜੀ ਬੀਜੇਪੀ ਤੇ ਆਰਐਸਐਸ ਕਦੇ ਨਹੀਂ ਚਾਹਣਗੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਖਰਾਬ ਹੋਵੇ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਰਾਜਕਾਲ, ਆਪਣੇ ਕਾਰਜਕਾਲ ਦੇ ਵਿੱਚ ਆਰਐਸਐਸ ਤੇ ਬੀਜੇਪੀ ਦੀ ਪੂਰੀ ਪੁਸ਼ਤ ਪਨਾਹੀ ਕੀਤੀ, ਖਾਕੀ ਨਿੱਕਰ ਪਾ ਕੇ ਉਹ ਕੰਮ ਕਰਵਾਇਆ ਜਿਹੜਾ ਹੋਰ ਕੋਈ ਨਹੀਂ ਸੀ ਕਰ ਸਕਦਾ। ਇਸ ਕਰਕੇ ਉਹ ਕਦੇ ਵੀ ਨਹੀਂ ਕਹਿਣਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਕਿਤੇ ਵੀ ਖਰਾਬ ਹੋਵੇ। ਸ਼ਾਇਦ ਉਹ ਆਰਐਸਐਸ ਦੇ ਹੈੱਡ ਆਫਿਸ ਦੇ ਵਿੱਚ ਇਹਨਾਂ ਦੀ ਉਹਨਾਂ ਨੇ ਫੋਟੋ ਵੀ ਲਾਈ ਹੋਵੇ। ਕਦੇ ਵੀ ਉਹ ਨਹੀਂ ਚਾਹੁੰਦੇ ਬਾਦਲ ਦਾ ਨਾਂ ਕਿਤੇ ਵੀ ਆਵੇ, ਕਿਉਂਕਿ ਇਹ ਉਦੋਂ ਵੀ ਜਿਹੜਾ ਸੂਤਰਧਾਰ ਜੇ ਅਮਿਤ ਸ਼ਾਹ ਹੋਇਆ, ਇਹ ਕਿਹੜੇ ਬੰਨੇ ਨੂੰ ਜਾ ਰਿਹਾ, ਕਿਉਂਕਿ ਜਦੋਂ 300 ਸਾਲਾ ਦਿਵਸ ਮਨਾਇਆ ਗਿਆ ਸੀਗਾ ਸ਼੍ਰੀ ਅਨੰਦਪੁਰ ਸਾਹਿਬ, ਤਾਂ ਕੇਸਗੜ੍ਹ ਸਾਹਿਬ ਦੇ ਜਥੇਦਾਰ, ਤੁਸੀਂ ਕਈ ਵਾਰੀ ਗੱਲ ਕੀਤੀ ਹੈ, ਜਥੇਦਾਰ ਮਨਜੀਤ ਸਿੰਘ ਉਹਨਾਂ ਨੇ ਵੀ ਕਿਹਾ ਸੀਗਾ ਵੀ ਆਰਐਸਐਸ ਵਾਲੇ ਕਹਿੰਦੇ ਵੀ ਅੱਗੇ ਤੋਂ ਜਥੇਦਾਰ ਜਿਹੜੀ ਉਹਨਾਂ ਚਿੱਠੀ ਲਿਖੀ ਸੀ ਸਾਡੇ ਮਰਜ਼ੀ ਨਾਲ ਹੀ ਲੱਗਿਆ ਕਰਨਗੇ। ਇਹ ਗੱਲ ਕਿਤੇ ਉਸ ਬੰਨੇ ਨੂੰ ਤਾਂ ਨਹੀਂ ਚੱਲ ਰਹੀ? ਇਹ ਤਾਂ ਨਹੀਂ ਵੀ ਅਸੀਂ ਅੱਗੇ ਨਾਲੋਂ ਵੀ ਕੜਿੱਕੀ 'ਚ SUKHBIR BADAL ਨੂੰ ਪਾਸੇ ਕਰਤਾ, ਉਹਨੇ ਗਲਤੀਆਂ ਕੀਤੀਆਂ, ਉਹ ਹੋਣਾ ਚਾਹੀਦਾ, ਪਰ ਕਿਸ ਤਰ੍ਹਾਂ ਹੋਣਾ ਚਾਹੀਦਾ ਇਹ ਵੀ ਨਹੀਂ ਮੈਂ ਕਹਿੰਦਾ ਵੀ SUKHBIR BADAL ਹੀ ਅੱਗੇ ਰਵੇ, ਕਿਉਂਕਿ SUKHBIR BADAL ਨੇ, ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਇੱਥੋਂ ਤੱਕ ਪੰਥ ਪਹੁੰਚਿਆ, ਪਰ SUKHBIR BADAL ਨੇ ਉੱਥੋਂ ਵੀ ਜ਼ਿਆਦਾ ਕਰ ਦਿੱਤਾ। ਜਿਹੜੀ ਇਹਨਾਂ ਨੇ ਸੌਦਾ ਸਾਧ ਦਾ ਸਾਰਾ ਕੁਛ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ, ਐਮਐਸਜੀ ਜਿਹੜੀਆਂ ਫਿਲਮਾਂ ਲਵਾਈਆਂ, ਉੱਥੇ ਸਿਕਿਉਰਿਟੀ ਖੜ੍ਹੀ ਕਰ ਦਿੱਤੀ। ਇਹ ਪੂਰੀ ਸਵਾਲਾਂ ਦੇ ਘੇਰੇ ਦੇ ਵਿੱਚ ਆ। ਪਰ ਅੱਜ ਕੱਲ੍ਹ ਜਿਹੜੇ ਹੁਣ ਦੇ ਜਥੇਦਾਰ ਆ, ਉਹਨਾਂ ਦੇ ਵੀ ਕੁਐਸਚਨ ਮਾਰਕ ਆ। ਮੈਂ ਅਕਾਲ ਤਖਤ ਤੇ ਕਿੰਤੂ ਪਰੰਤੂ ਨਹੀਂ ਕਰਦਾ, ਨਾ ਹੀ ਮੇਰੀ ਹੈਸੀਅਤ ਆ, ਅਸੀਂ ਨਤਮਸਤਕ ਆ, ਅਸੀਂ ਕੋਈ ਨਿਮਾਣੇ, ਬਹੁਤ ਨਿਮਾਣੇ ਆ ਜੀ, ਅਕਾਲ ਤਖਤ ਬਹੁਤ ਸਰਵਉੱਚ ਆ। ਤੇ ਮੈਂ ਸਿਰਫ ਕੁਐਸਚਨ ਮਾਰਕ ਜਿਹੜਾ ਉਹ ਜਥੇਦਾਰਾਂ ਤੇ ਕੀਤਾ। ਜਥੇਦਾਰ ਵੀ ਇਸ ਟਾਈਮ ਵਿਵਾਦਾਂ ਦੇ ਵਿੱਚ ਆ। ਕੌਮ ਜਿਹੜੀ ਪੂਰੀ ਦੁਨੀਆ ਹੈ ਜਿਹੜੀ ਉਹ ਇਸ ਟਾਈਮ ਅਕਾਲ ਤਖਤ ਦੇ ਜਥੇਦਾਰ ਤੇ ਜਿਹੜੇ ਭਾਈ ਹਰਪ੍ਰੀਤ ਸਿੰਘ ਉਸ ਬੰਨੇ ਤਿੰਨਾਂ ਜਥੇਦਾਰਾਂ ਵੱਲੀ ਵੇਖ ਰਹੇ ਵੀ ਕੀ ਹੋ ਰਿਹਾ, ਕਿੱਦਾਂ ਆ। ਸੁਖਬੀਰ ਸਿੰਘ ਨੂੰ ਪਾਸੇ ਕਰਨਾ ਉਹੀ ਮਸਲੇ ਦਾ ਹੱਲ ਆ ਜਾਂ ਇਹ ਕਿਸੇ ਗੇਮ ਜਿਹੜੀ ਕਿਸੇ ਹੋਰ ਬੰਨੇ ਨੂੰ ਤੁਰ ਪਈ ਆ? ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤੁਹਾਡੇ ਸਵਾਲ ਦੇ ਦੋ ਪਾਰਟ ਹੈ ਸੁਖਬੀਰ ਸਿੰਘ ਬਾਦਲ ਤੋਂ ਜਿਹੜਾ ਇਸ ਵੇਲੇ ਅਸਤੀਫਾ ਮੰਗਿਆ ਗਿਆ ਸੀ ਤੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲੈਟਰ ਲਿਖ ਕੇ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ।
ਜੀ। ਜੀ।
ਇਹ ਅਸਤੀਫਾ ਕਿਉਂ ਦਿੱਤਾ ਗਿਆ?
ਹੂੰ ਹੂੰ
ਇਸ ਅਸਤੀਫੇ ਦਾ ਜਿਹੜਾ ਤੁਸੀਂ RSS ਜਾਂ ਅਮਿਤ ਸ਼ਾਹ ਦੀ ਗੱਲ ਕਰਦੇ ਹੋ, ਉਹਦੇ ਨਾਲ ਕੋਈ ਤਾਲੁਕ ਨਹੀਂ।
ਜੀ।
ਇਹ ਅਸਤੀਫਾ ਇਸ ਕਰਕੇ ਦਿੱਤਾ ਗਿਆ ਕਿਉਂਕਿ ਅਕਾਲੀ ਦਲ ਦੇ ਵਿੱਚ ਇੱਕ ਵੱਡਾ ਹਿੱਸਾ ਜਿਹੜਾ ਇਸ ਵੇਲੇ ਸੁਖਬੀਰ ਬਾਦਲ ਦੇ ਉਲਟ ਹੈ, ਉਹਨਾਂ ਨੇ ਇੱਕ ਸ਼ਿਕਾਇਤ ਦਿੱਤੀ ਅਕਾਲ ਤਖਤ ਸਾਹਿਬ ਨੂੰ ਔਰ ਇੱਕ ਕੱਚਾ ਚਿੱਠਾ ਦਿੱਤਾ, ਇੱਕ ਚਾਰਜ ਸ਼ੀਟ ਦਿੱਤੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਤੇ ਨਾਲ ਇਹ ਵੀ ਕਿਹਾ ਕਿ ਇਹਦੇ ਵਿੱਚ ਕਿਸੇ ਹੱਦ ਤੱਕ ਅਸੀਂ ਵੀ ਦੋਸ਼ੀ ਹਾਂ।
ਜੀ ਜੀ। ਹੂੰ ਹੂੰ
ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੇ ਬੰਦੇ ਸੁਖਬੀਰ ਸਿੰਘ ਬਾਦਲ ਦੇ ਨਾਲ ਹੁੰਦੇ ਸੀ, ਜਿਹੜੇ ਬੰਦੇ ਇਹ ਗੱਲ ਕਹਿੰਦੇ ਕਿ ਅਸੀਂ ਵੀ ਦੋਸ਼ੀ ਹਾਂ, ਤੇ ਉਹਨਾਂ ਨੂੰ ਹੁਣ ਇਹ ਸ਼ਿਕਾਇਤਨਾਮਾ, ਸ਼ਿਕਾਇਤ ਪੱਤਰ ਦੇਣ ਦੀ ਲੋੜ ਕਿਉਂ ਪੈ ਗਈ?
ਹੂੰ ਹੂੰ ਜੀ।
ਇਹ ਆਪਾਂ ਨੂੰ ਜਾਣਾ ਪੈਣਾ ਬਹੁਤ ਪਿਛਾਂਹ।
ਹੂੰ ਹੂੰ
ਅਸਲ ਦੇ ਵਿੱਚ 2012 ਦੇ ਵਿੱਚ ਜਦੋਂ ਇਹਨਾਂ ਦੀ ਸਰਕਾਰ ਰਿਪੀਟ ਕੀਤੀ, ਉਦੋਂ ਲਗਭਗ ਸਾਰੀ ਅਕਾਲੀ ਲੀਡਰਸ਼ਿਪ ਨੇ ਇਹ ਗੱਲ ਕਹੀ ਕਿ ਇਹ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਮੈਨੇਜਮੈਂਟ ਹੈ ਉਹਦਾ ਕਰਿਸ਼ਮਾ ਹੈ।
ਜੀ, ਹੂੰ ਹੂੰ
ਸਾਡੀ ਤਾਂ ਕਹਿੰਦੇ ਸਰਕਾਰ ਕਦੇ ਆਈ ਨਹੀਂ ਸਕਦੀ ਸੀ ਦੁਬਾਰਾ, ਤਾਂ ਸਰਕਾਰ ਕਦੇ ਕਿਸੇ ਪਾਰਟੀ ਦੀ ਆਈ ਨਹੀਂ, ਇਸ ਕਰਕੇ ਆਈ ਕਿ ਉਹਨਾਂ ਦੀ ਮੈਨੇਜਮੈਂਟ ਬੜੀ ਜ਼ਬਰਦਸਤ ਹੈ।
ਜੀ। ਜੀ।
ਮੈਨੂੰ ਕਈ ਕਾਂਗਰਸੀ ਲੀਡਰ ਮਿਲੇ ਇੱਕ ਵਾਰੀ ਤੇ ਉੱਥੇ ਉਹ ਵੀ ਕਹਿ ਰਹੇ ਸੀ ਜੀ ਧੰਨ ਹੈ ਸੁਖਬੀਰ ਸਿੰਘ ਬਾਦਲ, ਇੰਨਾ ਕਾਬਲ ਬੰਦਾ, ਇੰਨੀ ਮੈਨੇਜਮੈਂਟ, ਆਹ ਦੇਖੋ ਸਰਕਾਰ ਰਿਪੀਟ ਕਰ ਗਈ।
ਹੂੰ ਜੀ।
ਅਸਲ ਦੇ ਵਿੱਚ ਉਹ ਸਰਕਾਰ ਦੀ ਰੈਪੂਟੇਸ਼ਨ ਦਾ ਕਾਰਨ ਕੁਝ ਹੋਰ ਸੀ।
ਜੀ।
ਪਹਿਲੀ ਗੱਲ ਤਾਂ ਹੈ ਕਿ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਜਿਹੜੇ ਲੀਡਰ ਸੀ ਉਸ ਵੇਲੇ, ਉਹ ਸਰਦਾਰ ਕੈਪਟਨ ਅਮਰਿੰਦਰ ਸਿੰਘ ਸੀ।
ਜੀ ਜੀ।
ਕੈਪਟਨ ਅਮਰਿੰਦਰ ਸਿੰਘ ਦੀ ਇਹ ਸਮਝ ਬਣ ਗਈ ਸੀ ਕਿ ਸੀਟਾਂ ਸਾਨੂੰ 65 ਤੋਂ ਲੈ ਕੇ 70 ਦੇ ਦਰਮਿਆਨ ਹੀ ਆਉਣੀਆਂ ਚਾਹੀਦੀਆਂ, ਵੱਧ ਨਹੀਂ ਆਉਣੀਆਂ ਚਾਹੀਦੀਆਂ।
ਜੀ।
ਕਿਉਂਕਿ ਚੰਦੀ ਸਾਹਿਬ ਜਿਹੜੀ 2002 ਤੋਂ ਲੈ ਕੇ 7 ਵਾਲੀ ਕੈਪਟਨ ਦੀ ਸਰਕਾਰ ਸੀ ਨਾ, ਉਸ ਸਰਕਾਰ ਦੇ ਖਿਲਾਫ ਭੱਠਲ ਨੇ ਬਗਾਵਤ ਕੀਤੀ ਸੀ ਤੇ ਕਈ ਸਾਰੇ MLA Bhattal ਆਪਣੇ ਨਾਲ ਲੈ ਗਈ ਸੀ। ਇਹ ਵੱਖਰੀ ਗੱਲ ਹੈ ਕਿ ਸੋਨੀਆ ਗਾਂਧੀ ਨਾਲ ਨੇੜਤਾ ਹੋਣ ਦੇ ਨਾਤੇ ਕੈਪਟਨ ਅਮਰਿੰਦਰ ਸਿੰਘ ਨੂੰ ਡੀਸਟੇਬਲਾਈਜ਼ ਨਹੀਂ ਕੀਤਾ ਜਾ ਸਕਿਆ, ਲੇਕਿਨ ਹਾਲਾਤ ਉਹ ਬਣ ਗਏ ਸੀ।
ਜੀ। ਹੂੰ ਹੂੰ
ਅਮਰਿੰਦਰ ਸਿੰਘ ਨੂੰ ਇਹ ਸੀ ਕਿ ਜੇ ਸੀਟਾਂ ਬਾਹਲੀਆਂ ਆ ਗਈਆਂ ਤਾਂ ਫਿਰ ਉਹ ਜੀ ਆਪਾਂ ਐਂ ਕਰੋ 65 70 ਸੀਟਾਂ ਆ ਜਾਣ ਤੇ ਇਹਦੇ ਨਾਲ ਸਰਕਾਰ ਵਧੀਆ ਚਲਾਵਾਂਗੇ, ਇੰਨੇ ਕੁ ਬੰਦਿਆਂ ਨੂੰ ਆਪਾਂ ਐਡਜਸਟ ਕਰਦੇ ਰਵਾਂਗੇ।
ਹੂੰ ਜੀ।
ਤਾਂ ਉਸ ਵੇਲੇ ਜਿਹੜੀ ਇੰਟੈਲੀਜੈਂਸ ਸੀ ਪੰਜਾਬ ਦੀ, ਉਹ ਪੰਜਾਬ ਦੀ ਇੰਟੈਲੀਜੈਂਸ ਤਾਂ ਇਹਨਾਂ ਦੇ ਮਾਤਹਿਤ ਸੀ ਬਾਦਲ ਵਾਲਿਆਂ ਦੇ, ਲੇਕਿਨ ਉਸ ਵੇਲੇ ਨਾਲ ਜਿਹੜਾ ਹੈਗਾ ਸੁਮੈਤ ਸਿੰਘ ਸੈਣੀ, ਉਹ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਸੀ।
ਬਿਲਕੁਲ ਜੀ। ਹੂੰ ਹੂੰ
ਕੈਪਟਨ ਦੇ ਜ਼ਮਾਨੇ ਦੇ ਵਿੱਚ ਉਹ ਇੰਟੈਲੀਜੈਂਸ ਦਾ ਰਿਹਾ ਸੀ, ਤਾਂ ਉਹ ਬੰਦੇ ਨੂੰ ਇਸ ਗੱਲ ਦਾ ਪਤਾ ਸੀ ਕਿ ਕਿਹੜੇ ਕਿਹੜੇ ਬੰਦਿਆਂ ਦੀਆਂ ਕੀ ਕੀ ਕਮਜ਼ੋਰੀਆਂ।
ਜੀ। ਜੀ।
ਫਿਰ ਉਹਨੇ ਬੜੀ ਤਰੱਦਦ ਕਰਕੇ ਲਗਭਗ 2 ਦਰਜਨ ਦੇ ਕਰੀਬ ਇੰਡੀਪੈਂਡੈਂਟ ਬੰਦੇ ਖੜੇ ਕਰਵਾਤੇ।
ਹੂੰ
ਔਰ ਉਹਨਾਂ ਇੰਡੀਪੈਂਡੈਂਟ ਬੰਦਿਆਂ ਨੂੰ ਪੈਸਾ ਜਿਹੜਾ ਹੈਗਾ ਐਂਬੂਲੈਂਸ ਜਿਹੜੀਆਂ 108 ਐਂਬੂਲੈਂਸ ਹੈ ਇਹਨਾਂ ਦੇ ਜ਼ਰੀਏ ਪਹੁੰਚਾਇਆ ਗਿਆ।
ਜੀ।
ਜਿਹੜੇ ਬੰਦੇ ਖੜੇ ਹੋਏ ਸੀ ਬਾਗੀ, ਉਹ ਉਡੀਕਦੇ ਸੀ ਕਿ ਸਾਨੂੰ ਕੋਈ ਬਿਠਾਉਣ ਆਊਗਾ, ਲੇਕਿਨ ਕੈਪਟਨ ਅਮਰਿੰਦਰ ਸਿੰਘ ਜਾਂ ਕਾਂਗਰਸ ਦੀ ਹਾਈ ਕਮਾਂਡ ਨੇ ਉਹਨਾਂ ਨੂੰ ਬਿਠਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਉਹਨਾਂ ਦੀ ਜਿਹੜੀ ਹੈਗੀ ਕਾਂਗਰਸ ਦੀ ਵੋਟ ਫਟ ਗਈ। ਨਤੀਜਾ ਇਹ ਹੋਇਆ ਕਿ ਉਹਨਾਂ ਦੀ ਸਰਕਾਰ ਆ ਗਈ। ਕੋਈ ਕ੍ਰਿਸ਼ਮੇ ਵਾਲੀ ਗੱਲ ਨਹੀਂ ਸੀ।
ਜੀ।
ਅਸਲ ਦੇ ਵਿੱਚ ਕ੍ਰਿਸ਼ਮਾ ਉਹਦੇ ਵਿੱਚ ਸੁਮੇਧ ਸੈਣੀ ਦਾ ਸੀ, ਕਿਉਂਕਿ ਸੁਮੇਧ ਸੈਣੀ ਦਾ ਝਗੜਾ ਹੋ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਨਾਲ ਇਸ ਗੱਲ ਨੂੰ ਲੈ ਕੇ ਜਿਹੜੀ ਰਵੀ ਸਿੱਧੂ ਵਾਲੀ ਜਾਂਚ ਸੀ, ਉਸ ਜਾਂਚ ਦੇ ਵਿੱਚੋਂ 1 ਕਰੋੜ ਰੁਪਈਆ ਇਧਰ ਉਧਰ ਹੋ ਗਿਆ ਸੀ ਤੇ ਸਮਝਿਆ ਜਾਂਦਾ ਵੀ ਉਹ 1 ਕਰੋੜ ਰੁਪਈਆ ਉਸ ਵੇਲੇ ਦੇ ਜਿਹੜੇ ਵਿਜੀਲੈਂਸ ਬਿਊਰੋ ਦੇ ਮੁਖੀ ਸੀ ਉਹ, ਤੇ ਨਾਲ ਹੀ ਜਿਹੜੇ ਹੈਗੇ ਐ ਇੱਕ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਕਰੀਬੀ ਵੱਡੇ ਸਲਾਹਕਾਰ ਉਹ ਵੀ ਸੀ, ਇਸ ਕਰਕੇ ਉਹਨਾਂ ਦਾ ਰਫੜ ਪਿਆ ਸੀ।
ਜੀ।
ਸੈਣੀ ਚਾਹੁੰਦਾ ਸੀਗਾ ਕਿ ਉਸ ਸਲਾਹਕਾਰ ਨੂੰ ਤੇ ਜਿਹੜਾ ਵਿਜੀਲੈਂਸ ਦਾ ਚੀਫ ਹੈ ਇਹਨਾਂ ਦੋਨਾਂ ਨੂੰ ਵੀ ਫੜ ਕੇ ਅੰਦਰ ਦਿੱਤਾ ਜਾਵੇ, ਲੇਕਿਨ ਕੈਪਟਨ ਨੂੰ ਉਦੋਂ ਇਹ ਗੱਲ ਗਵਾਰਾ ਨਹੀਂ ਸੀ ਕਰਨੀ ਸੀ। ਇਸ ਕਰਕੇ ਉਹ ਪੋਜੀਸ਼ਨ ਬਣ ਗਈ ਤੇ ਇਹਨਾਂ ਦੀ ਸਰਕਾਰ ਬਣ ਗਈ।
ਜੀ।
ਸਰਕਾਰ ਬਣਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਸੋਚਿਆ ਕਿ ਸਿੱਖ ਤਾਂ ਵੋਟ ਸਾਨੂੰ ਪਾ ਹੀ ਦੇਣਗੇ ਕਿਉਂਕਿ ਸਾਡੇ ਕੋਲ ਪਾਰਟੀ ਅਕਾਲੀ ਦਲ ਹੈ ਤੇ ਪੱਕੀ ਤਰ੍ਹਾਂ ਆਪਾਂ ਆਪਦੀ ਜਿਹੜੀ ਹੈਗੀ 25 ਸਾਲਾਂ ਦਾ ਰਾਜ ਭਾਗ ਪੱਕਾ ਕਰਨ ਵਾਸਤੇ ਕੋਈ ਪੱਕਾ ਵੋਟ ਬੈਂਕ ਹੋਰ ਲੱਭੀਏ।
ਜੀ,
ਉਹ ਫਿਰ ਵੋਟ ਬੈਂਕ ਉਹਨਾਂ ਨੇ ਦੇਖਿਆ ਕਿ ਡੇਰੇ ਵਾਲਿਆਂ ਦੀ ਵੋਟ ਆਪਾਂ ਨੂੰ ਮਿਲ ਸਕਦੀ ਹੈ ਕਿਉਂਕਿ 2007 ਵੇਲੇ ਜਿਹੜੀ ਚੋਣ ਹੋਈ ਸੀ ਚੰਦੀ ਸਾਹਿਬ, ਉਸ ਚੋਣ ਦੇ ਵਿੱਚ ਸਾਡਾ ਜਿਹੜਾ ਖਿੱਤਾ ਹੈ ਮਾਲਵੇ ਵਾਲਾ, ਪਟਿਆਲੇ ਤੋਂ ਲੈ ਕੇ ਫਿਰੋਜ਼ਪੁਰ ਤੱਕ, ਇਸ ਖਿੱਤੇ ਦੇ ਵਿੱਚ 40 ਦੇ ਕਰੀਬ ਸੀਟਾਂ ਜਿਹੜੀਆਂ ਉਹ ਕਾਂਗਰਸ ਪਾਰਟੀ ਨੂੰ ਆ ਗਈਆਂ ਸੀ ਕਾਂਗਰਸ ਪਾਰਟੀ ਦੀ ਸਰਕਾਰ ਬਣ ਸਕਦੀ ਸੀ, ਲੇਕਿਨ ਮਾਝੇ ਤੇ ਦੁਆਬੇ ਦੇ ਵਿੱਚੋਂ ਜਿਹੜੀਆਂ ਟੁੱਟ ਗਈਆਂ ਸੀਟਾਂ ਅਕਾਲੀ ਦਲ ਨੂੰ ਆ ਗਈਆਂ, ਬੀਜੇਪੀ ਨੂੰ ਆ ਗਈਆਂ ਤੇ ਸਰਕਾਰ ਇਹਨਾਂ ਦੀ ਬਣ ਗਈ ਸੀ।
ਜੀ, ਜੀ ਜੀ।
ਸੁਖਬੀਰ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਸੀਗਾ ਕਿ ਜੇ ਮਾਲਵੇ ਦੇ ਵਿੱਚੋਂ 35-40 ਸੀਟਾਂ ਇਹਨਾਂ ਨੂੰ ਆ ਸਕਦੀਆਂ ਕਾਂਗਰਸ ਨੂੰ, ਤਾਂ ਉਹ ਡੇਰੇ ਦੀ ਵਜ੍ਹਾ ਕਾਰਨ ਹੈ ਤੇ ਉਦੋਂ ਡੇਰੇ ਵਾਲਿਆਂ ਨੇ ਵੱਖਰੇ ਪੋਲਿੰਗ ਲਾ ਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਵਾਈਆਂ ਸੀ।
ਜੀ। ਬਿਲਕੁਲ ਜੀ।
ਸੋ ਫਿਰ ਉਹ ਉਧਰਲੇ ਪਾਸੇ ਕੋਸ਼ਿਸ਼ ਕੀਤੀ ਗਈ, ਕਿਉਂਕਿ ਆਪਾਂ 2007 ਵਾਲੀ ਗੱਲ ਬੜੇ ਵਾਰੀ ਕੀਤੀ ਹੈ। ਮਈ 2007 ਦੇ ਵਿੱਚ ਜਦੋਂ ਡੇਰਾ ਮੁਖੀ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਨਕਲ ਕੀਤੀ ਸੀਗੀ, ਸਲਾਬਤਪੁਰ ਇੱਕ ਫੰਕਸ਼ਨ ਕੀਤਾ ਸੀ।
ਬਿਲਕੁਲ।
ਉਹ ਤੋਂ ਬਾਅਦ ਫਿਰ ਬਠਿੰਡੇ ਦੇ ਵਿੱਚ ਝਗੜਾ ਹੋਇਆ, ਫਿਰ ਪ੍ਰੇਮੀਆਂ ਦੇ ਖਿਲਾਫ FIR ਹੋਈ, ਇੱਕ FIR ਡੇਰਾ ਮੁਖੀ ਦੇ ਖਿਲਾਫ ਹੋਈ। ਡੇਰਾ ਮੁਖੀ ਦੇ ਖਿਲਾਫ ਜਿਹੜੀ FIR ਹੋਈ ਸੀ, ਉਸ FIR ਤੋਂ ਬਾਅਦ ਡੇਰਾ ਮੁਖੀ ਫਿਲਮਾਂ ਬਣਾਉਣ ਲੱਗ ਗਿਆ।
ਜੀ।
ਫਿਲਮਾਂ ਬਣਾਉਣ ਦਾ ਜਦੋਂ ਮਾਮਲਾ ਆਇਆ ਤੇ ਫਿਲਮਾਂ ਬਣ ਬਣ ਕੇ ਇੱਥੇ ਆਉਣੀਆਂ ਸ਼ੁਰੂ ਹੋਈਆਂ, ਲੇਕਿਨ ਉਹ ਫਿਲਮਾਂ ਪੰਜਾਬ 'ਚ ਲੱਗਣ ਨਹੀਂ ਦਿੱਤੀਆਂ ਸਿੱਖ ਪੰਥ ਨੇ। ਤਾਂ 2012 ਦੀ ਚੋਣ ਆ ਗਈ। 2012 ਦੀ ਚੋਣ ਵੇਲੇ ਉਹਦੇ ਖਿਲਾਫ ਜਿਹੜੀ FIR ਦਰਜ ਸੀ ਡੇਰਾ ਮੁਖੀ ਦੇ ਖਿਲਾਫ, ਉਹ ਇਹਨਾਂ ਨੇ ਉਹਦੀ ਕੈਂਸਲੇਸ਼ਨ ਭਰਤੀ, ਅਦਾਲਤ 'ਚੋਂ ਪ੍ਰਵਾਨਗੀ ਮੰਗੀ ਵਗੈਰਾ ਵਗੈਰਾ।
ਜੀ।
ਅਗਾਂਹ ਜਿਹੜੀ ਫਿਰ ਜਦੋਂ ਉਹਨੂੰ ਥੋੜੀ ਜਿਹੀ ਮਤਲਬ ਰਾਹਤ ਮਿਲ ਗਈ ਮੁਕੱਦਮੇ ਵਾਲੇ ਪਾਸੇ ਤੋਂ, ਤਾਂ ਉਹਦੀ ਉਹ ਫਿਲਮ ਆ ਗਈ।
ਜੀ,
ਫਿਲਮ ਪੰਜਾਬ 'ਚ ਲੱਗਦੀ ਨਹੀਂ ਸੀ, ਇਸ ਲਈ ਲੋੜ ਇਹ ਬਣ ਗਈ ਕਿ ਡੇਰਾ ਮੁਖੀ ਨੂੰ ਮਾਫ ਕੀਤਾ ਜਾਵੇ।
ਮਾਫੀ ਵਾਲੀ ਗੱਲ ਹੋ ਗਈ, ਅਕਾਲ ਤਖਤ ਸਾਹਿਬ ਤੋਂ ਮਾਫੀ ਮਿਲ ਗਈ, ਲੇਕਿਨ ਮਾਫੀ ਮਿਲਣ ਦੇ ਬਾਵਜੂਦ ਵੀ ਜਿਹੜੇ ਹੈ ਸਿੱਖ ਪੰਥ ਨੇ ਉਸ ਮਾਫੀਨਾਮੇ ਨੂੰ ਪ੍ਰਵਾਨ ਨਹੀਂ ਕੀਤਾ, ਵਿਰੋਧ ਜਾਰੀ ਰਿਹਾ।
ਜੀ।
ਫਿਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਹੈਗਾ ਸਰੂਪ ਉਹ ਬੁਰਜ ਜਵਾਹਰ ਸਿੰਘ ਵਾਲਾ ਤੋਂ ਚੋਰੀ ਕੀਤਾ। ਚੋਰੀ ਕਰਨ ਤੋਂ ਬਾਅਦ ਚੁਣੌਤੀਆਂ ਦਿੱਤੀਆਂ, ਫਿਰ ਉਹ ਬੇਅਦਬੀ ਕੀਤੀ। ਇਹ ਸਾਰੇ ਮਾਮਲੇ ਦਾ ਨਤੀਜਾ ਇਹ ਹੋਇਆ ਕਿ 2017 ਦੀ ਜਦੋਂ ਚੋਣ ਆਈ ਤੇ ਅਕਾਲੀ ਦਲ ਪੂਰੀ ਤਰ੍ਹਾਂ ਹਾਰ ਗਿਆ।
ਜੀ।
ਹਾਰਨ ਤੋਂ ਬਾਅਦ ਇਹਨਾਂ ਨੂੰ ਇਹ ਸੀ ਕਿ ਅਸੀਂ ਖੜੇ ਹੋ ਜਾਂਗੇ। 2017 ਤੋਂ ਬਾਅਦ ਫਿਰ 2019 ਦੀ ਚੋਣ ਆ ਗਈ, ਪਾਰਲੀਮੈਂਟ ਦੀ ਚੋਣ 2019 ਵਾਲੀ ਵੀ ਹਾਰ ਗਈ। ਫਿਰ ਆ ਗਈ 2022 ਵਾਲੀ ਚੋਣ। 2022 ਵਾਲੀ ਚੋਣ ਦੇ ਵਿੱਚ ਸਵਾਰੀਆਂ ਤਿੰਨ ਹੀ ਰਹਿ ਗਈਆਂ, ਤਿੰਨਾਂ ਦੇ ਵਿੱਚੋਂ ਦੋ ਸਵਾਰੀਆਂ ਉਤਰ ਗਈਆਂ। ਇੱਕ ਜਿਹੜਾ ਸੁੱਖੀ ਹੈ, ਡਾਕਟਰ ਸੁੱਖੀ, ਉਹ ਤਾਂ ਗਿਆ ਆਮ ਆਦਮੀ ਪਾਰਟੀ 'ਚ, ਇਹ ਅਲੀ ਸਾਹਿਬ ਆਪਦੇ ਘਰੇ ਬੈਠੇ ਹੈ ਤੇ ਬਿਕਰਮ ਸਿੰਘ ਮਜੀਠੀਆ ਦੀ ਵਾਈਫ ਰਹਿ ਗਈ ਹੈ ਗਨੀਵ ਕੌਰ। ਇਹਨਾਂ ਹਾਲਾਤਾਂ ਦੇ ਵਿੱਚ ਫਿਰ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਹੁਣ ਸਾਡਾ ਬੇੜਾ ਪਾਰ ਨਹੀਂ ਲਾ ਸਕਦਾ। ਜਿਹੜੇ ਬੰਦੇ ਸੁਖਬੀਰ ਦੇ ਹਰ ਕੁਕਰਮ ਦੇ ਵਿੱਚ ਸਾਂਝੀਦਾਰ ਸੀ, ਫਿਰ ਉਹਨਾਂ ਨੇ ਕਿਹਾ ਕਿ ਆਪਾਂ ਹੁਣ ਸੁਖਬੀਰ ਦੇ ਨਾਲੋਂ ਨਾਤਾ ਤੋੜੀਏ, ਸੁਖਬੀਰ ਨੂੰ ਬਦਲੀਏ।
ਜੀ।
ਤਾਂ ਸੁਖਬੀਰ ਨੂੰ ਬਦਲਣ ਦੀ ਗੱਲ ਸ਼ੁਰੂ ਹੋਈ ਜੀ, ਇਹਨੂੰ ਬਦਲਿਆ ਜਾਵੇ। ਬਦਲ ਹੋ ਸਕਦਾ ਨਹੀਂ ਸੀ, ਕਿਉਂਕਿ ਜਿਹੜਾ ਉਹਦਾ ਜਥੇਬੰਦਕ ਢਾਂਚਾ ਹੈ ਉਹਦੇ ਵਿੱਚ ਕਿਹੜਾ ਕੋਈ ਚੋਣ ਹੋਈ ਹੈ, ਉੱਥੇ ਤਾਂ ਸਿਰਫ ਨਾਮਜ਼ਦਗੀਆਂ ਹੋਈਆਂ।
ਜੀ ਜੀ।
ਨਾਮਜ਼ਦਗੀਆਂ ਜਿਹੜੇ ਉਹਦੇ ਬੰਦੇ ਨਾਮਜ਼ਦ ਕੀਤੇ ਆ ਉਹਦੇ ਨਾਲ ਖੜੋਤੇ ਸੀ। ਉਦੋਂ ਫਿਰ ਇਹਨਾਂ ਨੇ ਕਿਹਾ ਕਿ ਵਧੀਆ ਤਰੀਕਾ ਕਰ ਰਿਹਾ ਕਿ ਆਪਾਂ ਅਕਾਲ ਤਖਤ ਸਾਹਿਬ ਤੇ ਜਾਂਦੇ ਆ ਤੇ ਉੱਥੇ ਜਾ ਕੇ ਆਪਾਂ ਪੱਤਰ ਦਿੰਦੇ। ਉਹਨਾਂ ਨੇ ਪੱਤਰ ਦੇਤਾ।
ਜੀ।
ਅਕਾਲ ਤਖਤ ਸਾਹਿਬ ਨੇ ਸੁਖਬੀਰ ਨੂੰ ਵੀ ਤਲਬ ਕਰ ਲਿਆ, ਉਹਨਾਂ ਨੂੰ ਵੀ ਤਲਬ ਕਰ ਲਿਆ।
ਜੀ।
ਸੁਖਬੀਰ ਨੇ ਸਾਰਾ ਕੁਝ ਮੰਨ ਲਿਆ। 31 ਅਗਸਤ ਨੂੰ ਜਾਂਦਾ, ਉਹ ਕਹਿੰਦਾ ਜੀ ਮੇਰੀ ਝੋਲੀ ਪਾ ਦਿਓ, ਜੋ ਪਾਉਣਾ ਪਾ ਦਿਓ। ਉਹਨੂੰ ਤਨਖਾਹੀਆ ਕਰਾਰ ਦਿੱਤਾ। ਦੂਜੇ ਨੂੰ ਹਾਲੇ ਤੱਕ ਤਨਖਾਹੀਆ ਕਰਾਰ ਨਹੀਂ ਦਿੱਤੇ। ਲੇਕਿਨ ਇੱਕ ਵੱਡੀ ਗੱਲ ਜਿਹੜੀ ਇਸ ਵੇਲੇ ਹੈ ਨਾ, ਜਿਹੜੀ ਉਹ ਚਰਚਾ ਦਾ ਵਿਸ਼ਾ ਲੋਕਾਂ ਦੇ ਵਿੱਚ ਵੀ, ਉਹ ਇਹ ਹੈ ਕਿ ਜਿਹੜੇ ਸਿੰਘ ਸਾਹਿਬਾਨ ਨੇ ਉਦੋਂ ਮਾਫ ਕੀਤਾ ਸੀ, ਉਹਨੂੰ ਉਹਨਾਂ ਸਿੰਘ ਸਾਹਿਬਾਨ ਨੂੰ, ਗੁਰਬਚਨ ਸਿੰਘ ਹੋਰਾਂ ਨੂੰ ਤਲਬ ਕਿਉਂ ਨਹੀਂ ਕੀਤਾ?
ਜੀ।
ਤਲਬ ਨਾ ਵੀ ਕਰਨ, ਉਹਨੂੰ ਸਤਿਕਾਰ ਨਾਲ ਬੁਲਾ ਕੇ ਪੁੱਛਿਆ ਜਾ ਸਕਦਾ ਹੈ ਕਿ ਸਿੰਘ ਸਾਹਿਬ ਤੁਹਾਨੂੰ ਦੱਸੋ ਕਿਹਨੇ ਹੁਕਮ ਦਿੱਤਾ ਸੀ, ਤੁਸੀਂ ਡੇਰਾ ਮੁਖੀ ਨੂੰ ਕਿਉਂ ਕੀਤਾ? ਉਧਰ ਗੱਲ ਜਾ ਨਹੀਂ ਰਹੀ। ਉਸ ਪਾਸੇ ਗੱਲ ਨਾ ਜਾ ਕੇ ਤੇ ਸੁਖਬੀਰ ਸਿੰਘ ਬਾਦਲ ਦਾ ਨਾ ਤਾਂ ਫੈਸਲਾ ਕਰਦੇ ਹੈ, ਨਾ ਉਹਨੂੰ ਕੋਈ ਸਜ਼ਾ ਦਿੰਦੇ ਆ, ਉਹਨੂੰ ਲਮਕਾਇਆ ਹੋਇਆ।
ਜੀ।
ਇਸ ਲਮਕਣ ਵਾਲੇ ਮਾਮਲੇ ਦੇ ਵਿੱਚ ਨੁਕਸਾਨ ਅਕਾਲੀ ਦਲ ਦਾ ਹੋ ਰਿਹਾ ਹੈ।
ਜੀ।
ਅੱਜ ਸਾਡੇ ਇਹਨਾਂ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਹੋਈਆਂ, ਉਹਨਾਂ ਦੇ ਨਤੀਜੇ ਆ ਜਾਣਗੇ।
ਜੀ।
ਉਹ ਨਤੀਜੇ ਤੁਹਾਨੂੰ ਸਾਬਤ ਕਰ ਦੇਣਗੇ ਕਿ ਜੇ ਸੁਖਬੀਰ ਬਾਦਲ ਚੋਣ ਲੜਦਾ ਗਿੱਦੜਬਾਹੇ ਤੋਂ, ਉਹਨੇ ਜਿੱਤ ਜਾਣਾ ਸੀ। ਔਰ ਜਿਵੇਂ 1995 ਦੀ ਬਾਈ ਇਲੈਕਸ਼ਨ ਗਿੱਦੜਬਾਹਾ ਜਿੱਤ ਕੇ ਅਕਾਲੀ ਦਲ ਦਾ ਰਾਹ ਖੁੱਲਿਆ ਸੀ, ਉਹਨਾਂ ਦੇ ਲਈ ਅਕਾਲੀ ਦਲ ਲਈ ਰਾਹ ਖੁੱਲ ਜਾਣਾ ਸੀ। ਲੇਕਿਨ ਕਿਉਂਕਿ ਸੁਖਬੀਰ ਬਾਦਲ ਤਨਖਾਹੀਆ, ਤਨਖਾਹੀਆ ਖੜਾ ਨਹੀਂ ਹੋ ਸਕਦਾ।
ਜੀ।
ਦੂਜੀ ਗਲਤੀ ਅਕਾਲੀ ਦਲ ਨੇ ਕੀਤੀ ਕਿ ਜੇ ਸੁਖਬੀਰ ਚੋਣ ਨਹੀਂ ਲੜਦਾ ਸੀ, ਕੋਈ ਵੀ ਨਹੀਂ ਲੜਦੇ, ਉਹਨਾਂ ਨੇ ਚੋਣ ਲੜਨ ਤੋਂ ਇਨਕਾਰ ਕਰਤਾ। ਉਹ ਇਹਨਾਂ ਹਾਲਾਤਾਂ ਦੇ ਵਿੱਚ ਕੀ ਕੀਤਾ ਜਾਵੇ? ਤਿੰਨ ਚਿੱਠੀਆਂ ਹੁਣ ਤੱਕ ਸੁਖਬੀਰ ਬਾਦਲ ਲਿਖ ਚੁੱਕਿਆ ਹੈ।
ਜੀ।
ਪਹਿਲਾਂ ਉਹ ਜਾ ਕੇ ਗੁਨਾਹ ਮੰਨਿਆ।
ਜੀ।
ਦੂਜੀ ਚਿੱਠੀ ਉਹਨੇ ਫੇਰ ਲਿਖਤੀ ਜੀ ਵੀ ਮੇਰਾ ਤੁਸੀਂ ਛੇਤੀ ਕਰੋ ਕੁਛ ਨਾ ਕੁਛ, ਮੇਰੀਆਂ ਜ਼ਿੰਮੇਵਾਰੀਆਂ ਬੜੀਆਂ, ਕੁਝ ਸਮਾਜਿਕ ਜ਼ਿੰਮੇਵਾਰੀਆਂ ਵੀ ਹੈਗੀਆਂ। ਸਮਾਜਿਕ ਜ਼ਿੰਮੇਵਾਰੀਆਂ 'ਚ ਇੱਕ ਉਹਦੀ ਬੇਟੀ ਦੀ ਸ਼ਾਦੀ ਹੈ ਤੇ ਇੱਕ ਤਨਖਾਹੀਆ ਪਿਤਾ ਆਪਦੀ ਬੇਟੀ ਦੀ ਜਿਹੜੀ ਡੋਲੀ ਕਿਵੇਂ ਤੋਰੂਗਾ, ਕਿਵੇਂ ਉਹ ਪੱਲਾ ਫੜਾਊਗਾ, ਇੱਕ ਬਹੁਤ ਵੱਡਾ ਸਵਾਲ ਹੈ। ਉਹ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਕਿਵੇਂ ਜਾਊਗਾ?
ਉਹਨੇ ਉਹ ਚਿੱਠੀ ਲਿਖਤੀ, ਪਰ ਨਾਲ ਉਹਨੇ ਇੱਕ ਜਿਹੜੀ ਗਲਤੀ ਇਹ ਕਰ ਲਈ, ਉਹਨੇ ਲਿਖਤਾ ਕਿ ਮੇਰੇ ਖਿਲਾਫ ਜਿਹੜੇ ਦੋਸ਼ ਲਾਏ ਹੈ ਦੂਸ਼ਣਬਾਜ਼ੀ ਹੈ, ਇੱਕ ਸਾਜ਼ਿਸ਼ ਹੈ। ਇਸ ਗੱਲ ਤੋਂ ਵੀ ਸਵਾਲ ਖੜੇ ਹੋ ਗਏ। ਫਿਰ ਉਹਨੇ 18 ਤਾਰੀਖ ਨੂੰ ਅਸਤੀਫਾ ਦਿੱਤਾ। 18 ਤਾਰੀਖ ਨੂੰ ਅਸਤੀਫਾ ਦੇਣ ਤੋਂ ਬਾਅਦ ਉਹਦਾ ਅਸਤੀਫਾ ਜਿਹੜਾ 18, 17 ਨੂੰ ਅਸਤੀਫਾ ਦਿੱਤਾ, 18 ਨੂੰ ਮਤਲਬ ਜਿਹੜੀ ਹੈ ਮੀਟਿੰਗ ਬੁਲਾ ਦੀ। ਜਿਹੜੀ ਉਹ ਮੀਟਿੰਗ ਬੁਲਾਈ ਹੈ, ਉਸ ਮੀਟਿੰਗ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਕੁਝ ਹੋਰ ਕਹਿ ਰਹੇ ਹੈ, ਬਾਅਦ ਦੇ ਵਿੱਚ ਕੁਝ ਹੋਰ ਕਹਿ ਰਹੇ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਇਹ ਕਹਿੰਦੇ ਸੀ ਕਿ ਇਹ ਹੋਰ ਸਿੱਖ ਸੰਗਤਾਂ ਨੂੰ ਬੁਲਾਵਾਂਗੇ, ਪੁੱਛਾਂਗੇ, ਜਥੇਬੰਦੀਆਂ ਨੂੰ ਪੁੱਛਾਂਗੇ ਕਿ ਅਸਤੀਫਾ ਪ੍ਰਵਾਨ ਕੀਤਾ ਜਾਵੇ ਜਾਂ ਨਾ ਕੀਤਾ ਜਾਵੇ। ਲੇਕਿਨ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ, ਉਹਦੇ ਵਿੱਚ ਕਿਹਾ ਵੀ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਆ ਕਿ ਤੂੰ ਭਾਈ ਆਪਣਾ ਅਸਤੀਫਾ ਵਾਪਸ ਲੈ ਲੈ, ਨਹੀਂ ਤਾਂ ਅਸੀਂ ਵੀ ਅਸਤੀਫੇ ਦੇ ਦਿਆਂਗੇ। ਇਹ ਸਾਰੇ ਸਿਲਸਿਲੇ ਚੱਲਦੇ ਭੰਬਲ ਭੂਸਾ ਬਹੁਤ ਵੱਡਾ ਸੀ। ਲੇਕਿਨ ਹੁਣ ਇੱਕ ਜਿਹੜੀ ਕੱਲ ਚਿੱਠੀ ਜਿਹੜੀ ਜਨਤਕ ਹੋਈ ਹੈ, ਉਹ ਚਿੱਠੀ ਉਹਨੇ 18 ਤਾਰੀਖ ਨੂੰ ਲਿਖੀ ਹੈ। ਉਹ ਚਾਰ ਕੁ ਲਾਈਨਾਂ ਦੀ ਚਿੱਠੀ ਹੈ। ਉਹਦੇ ਵਿੱਚੋਂ ਕਹਿੰਦਾ ਜੀ ਵੀ ਮੇਰੇ ਮਨ ਤੇ ਬੜਾ ਬੋਝ ਹੈ, ਮੈਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਹੈ, ਮੈਂ ਬੇਨਤੀ ਕਰਦਾ ਕਿ ਮੈਨੂੰ ਜਿਹੜੀ ਹੈਗੀ ਹੈ ਜੋ ਸਜ਼ਾ ਲਾਉਣੀ ਹੈ ਉਹ ਲਾਈ ਜਾਵੇ ਤੇ ਮੈਂ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਵੀ ਅਸਤੀਫਾ ਦਿੱਤਾ। ਹੁਣ ਅਸਤੀਫਾ ਭਾਵੇਂ ਉਹਦਾ ਪ੍ਰਵਾਨ ਨਹੀਂ ਕੀਤਾ, ਲੇਕਿਨ ਜਦੋਂ ਉਹਨੇ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਲਿਖ ਕੇ ਦੇ ਦਿੱਤਾ ਕਿ ਮੈਂ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ, ਇਹ ਮੰਨਿਆ ਜਾ ਚੁੱਕਾ ਕਿ ਉਹ ਅਸਤੀਫਾ ਹੁਣ ਹੋ ਗਿਆ ਹੁਣ ਅਕਾਲ ਤਖਤ ਸਾਹਿਬ ਦੇ ਮਤਲਬ ਪਾਲੇ ਦੇ ਵਿੱਚ ਗੇਂਦ ਗਈ, ਉਹਨਾਂ ਨੇ ਕੀ ਕਰਨਾ ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ, ਚੰਨੀ ਸਾਹਿਬ ਕਹਿੰਦੇ ਸ਼ਾਇਦ 25 ਤਾਰੀਖ ਨੂੰ, ਅੱਜ 23 ਹੈ, ਪਰਸੋਂ 25 ਤਾਰੀਖ ਨੂੰ ਸਿੰਘ ਸਾਹਿਬਾਨ ਇੱਕ ਮੀਟਿੰਗ ਬੁਲਾ ਰਹੇ ਹੈ, ਜਿਹਦੇ ਵਿੱਚ ਸਿੰਘ ਸਿੱਖ ਸੰਸਥਾਵਾਂ, ਨਿਹੰਗ ਸਿੰਘ, ਜਿਹੜੀਆਂ ਸਿੰਘ ਸਭਾਵਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਲੀਡਰਾਂ ਨੂੰ ਬੁਲਾਇਆ ਜਾਊਗਾ, ਉਹਨਾਂ ਦੇ ਪ੍ਰਤੀਨਿਧੀਆਂ ਨੂੰ ਬੁਲਾਇਆ ਜਾਊਗਾ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਊ।
ਜੀ। ਜੀ?
ਅਗਰ ਪਰਸੋਂ ਵਾਲੀ ਮੀਟਿੰਗ ਕਿਸੇ ਗੱਲੋਂ ਟਾਲੀ ਜਾਣੀ ਪੈ ਗਈ ਤਾਂ ਫਿਰ ਇਹ ਨਵੰਬਰ ਦੇ ਅੰਤ ਵਿੱਚ ਹੋਣੀ ਹੈ। ਇਹ ਕੁੱਲ ਮਿਲਾ ਕੇ ਮਾਮਲਾ ਹੁਣ ਉੱਥੇ ਕੀਤਾ ਕੀ ਜਾਵੇ, ਇਹ ਤੁਹਾਨੂੰ ਵੀ ਪਤਾ, ਅਸੀਂ ਵੀ ਜਾਣਦੇ ਕਿ ਆਪਾਂ ਸਿਧਾਂਤਾਂ ਦੀ ਕਦਰ ਕਰਦੇ ਹਾਂ, ਜਿਹੜੇ ਸਿੱਖ ਸਿਧਾਂਤ ਹੈ। ਜੋ ਕੁਝ ਬਾਦਲ ਪਰਿਵਾਰ ਨੇ ਆਪਣੀ ਸਥਾਪਤੀ ਵਾਸਤੇ ਜਿਹੜੀਆਂ ਉਹਨਾਂ ਨੇ ਗਲਤੀਆਂ ਕੀਤੀਆਂ, ਉਹਦੇ ਨਾਲ ਅਕਾਲੀ ਦਲ ਇੱਕ ਬਹੁਤ ਵੱਡੇ ਸੰਕਟ ਦੇ ਵਿੱਚ ਹੈ।
ਬਿਲਕੁਲ।
ਔਰ ਇਸ ਵੇਲੇ ਅਕਾਲੀ ਦਲ ਦੀ ਹੋਂਦ ਨੂੰ ਬਹੁਤ ਵੱਡਾ ਖਤਰਾ ਹੈ। ਗੁਨਾਹ ਕੋਈ ਵੀ ਕਰ ਸਕਦਾ, ਵੱਡੇ ਵੱਡੇ ਬੰਦਿਆਂ ਨੇ ਗੁਨਾਹ ਕੀਤੇ, ਉਹਨਾਂ ਨੂੰ ਸਜ਼ਾਵਾਂ ਮਿਲ ਗਈਆਂ। ਆਪਾਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਵੀ ਕਰਦੇ ਹਾਂ, ਆਪਾਂ ਸੰਤ ਫਤਿਹ ਸਿੰਘ ਹੋਰਾਂ ਦੀ ਗੱਲ ਕਰ ਰਹੇ ਹਾਂ, ਇੱਥੇ ਦੇਸ਼ ਦਾ ਰਾਸ਼ਟਰਪਤੀ ਨੂੰ ਵੀ ਜਿਹੜਾ ਤਲਬ ਕਰਨ ਵਾਲੀ ਗੱਲ ਹੋਈ ਸੀ। ਇਹ ਸਾਰੀਆਂ ਗੱਲਾਂ ਹੁੰਦੀਆਂ ਰਹੀਆਂ, ਲੇਕਿਨ ਉਹਦਾ ਨਿਪਟਾਰਾ ਹੁੰਦਾ ਰਿਹਾ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਕਿ SUKHBIR BADAL ਵਾਲਾ ਜਿਹੜਾ ਕੇਸ ਹੈ, ਇਹਦਾ ਛੇਤੀ ਨਿਪਟਾਰਾ ਕਿਉਂ ਨਹੀਂ ਹੋ ਰਿਹਾ?
ਜੀ।
ਇਹਨੂੰ ਲੈ ਕੇ ਚਰਚਾਵਾਂ ਕਾਫੀ ਹੋ ਰਹੀਆਂ। ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਮਿਤ ਸ਼ਾਹ ਜਾਂ ਆਰਐਸਐਸ ਵਾਲੇ ਜਾਂ ਬੀਜੇਪੀ ਵਾਲੇ ਚਾਹੁੰਦੇ ਹੈ ਕਿ ਅਕਾਲੀ ਦਲ ਦਾ ਤੇ ਬੀਜੇਪੀ ਦਾ ਸਮਝੌਤਾ ਹੋ ਸਕਦਾ, ਪਰ ਸ਼ਰਤ ਇਹ ਹੈ ਕਿ SUKHBIR BADAL ਜਿਹੜਾ ਅਸਤੀਫਾ ਦੇਵੇ ਤੇ ਲੀਡਰ ਕੋਈ ਨਵਾਂ ਆਵੇ। ਇਹ ਸ਼ਰਤ ਕੋਈ ਅੱਜ ਦੀ ਨਹੀਂ ਜੀ, ਇਹ ਤਾਂ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਹੀ ਹੋ ਗਈ ਸੀ।
ਜੀ।
ਉਹ ਇਹ ਗੱਲ ਕਹਿੰਦਾ, ਜਿਹੜੀ ਇੱਕ ਇੰਟਰਵਿਊ ਤੁਸੀਂ ਦੇਖੀ ਹੋਣੀ ਹੈ ਦਰਸ਼ਨ ਸਿੰਘ ਧਾਲੀਵਾਲ ਦੀ, ਦਰਸ਼ਨ ਸਿੰਘ ਧਾਲੀਵਾਲ ਅਮਰੀਕਾ ਦੇ ਵਿੱਚ ਰਹਿੰਦੇ ਹੈ, ਰਖੜਾ ਪਰਿਵਾਰ ਦੇ ਅਹਿਮ ਮੈਂਬਰ ਹੈ। ਇੱਕ ਜ਼ਮਾਨਾ ਸੀ ਜਦੋਂ ਉਹਨਾਂ ਨੂੰ ਹਵਾਈ ਅੱਡੇ ਤੋਂ ਇੰਡੀਆ 'ਚ ਦਾਖਲ ਨਹੀਂ ਹੋਣ ਦਿੱਤਾ ਸੀ ਕਿ ਉਹਨਾਂ ਨੇ ਕਿਸਾਨ ਅੰਦੋਲਨ ਵੇਲੇ ਜਿਹੜੀ ਉੱਥੇ ਸੇਵਾ ਕੀਤੀ, ਲੋਕਾਂ ਨੂੰ ਰਾਸ਼ਨ ਪਾਣੀ ਭੇਜਿਆ, ਉਹ ਕਿਉਂ? ਬਾਅਦ ਦੇ ਵਿੱਚ ਉਹੀ ਦਰਸ਼ਨ ਸਿੰਘ ਧਾਲੀਵਾਲ ਇੰਨਾ ਜ਼ਿਆਦਾ ਨੇੜੇ ਹੋ ਗਿਆ ਅਮਿਤ ਸ਼ਾਹ ਦੇ ਤੇ ਨਰਿੰਦਰ ਮੋਦੀ ਦੇ ਕਿ ਇਸ ਵੇਲੇ ਉਹ ਸਭ ਕੁਝ ਕਰਦਾ ਹੈ। ਅੰਤ ਵਿੱਚ ਜਿਹੜਾ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਜਿਹੜਾ ਅੰਤਲਾ ਸਮਝੌਤਾ ਕਰਾਉਣ ਵਾਸਤੇ ਉਹਨੂੰ ਭੇਜਿਆ ਸੀ। ਉਹਨੇ ਜਾ ਕੇ ਜਦੋਂ ਗੱਲ ਕੀਤੀ ਤਾਂ ਅਮਿਤ ਸ਼ਾਹ ਨੇ ਜੋ ਆਪਣੀ ਇੰਟਰਵਿਊ 'ਚ ਕਹਿੰਦਾ ਵੀ ਅਮਿਤ ਸ਼ਾਹ ਨੂੰ ਅਸੀਂ ਕਿਹਾ ਵੀ ਤੁਸੀਂ 5 ਸੀਟਾਂ ਲੈ ਲਓ ਔਰ ਬਾਕੀ ਜਿਹੜੀਆਂ 8 ਸੀਟਾਂ ਭਾਰਤ ਆਪਣਾ ਅਕਾਲੀ ਦਲ ਲੜ ਲੂ, ਉਹਦਾ ਸੀਟਾਂ ਭਾਵੇਂ ਸਾਨੂੰ 4 ਦੇ ਦਿਓ ਤੇ ਹਾਰਨ ਵਾਲੀਆਂ ਦੇ ਦਿਓ, ਪਰ ਗੱਲ ਇਹ ਹੈ ਕਿ ਸਮਝੌਤਾ ਕਰ ਲਈਏ ਆਪਾਂ। ਜਦੋਂ ਆ ਕੇ ਧਾਲੀਵਾਲ ਕਹਿੰਦੇ ਕਿ ਮੈਂ SUKHBIR BADAL ਨੂੰ ਗੱਲ ਕਹੀ ਤਾਂ SUKHBIR BADAL ਕਹਿੰਦਾ ਵੀ ਮੇਰੇ ਨਾਲ ਮੁਲਾਕਾਤ ਕਰੇ, ਮੇਰੀ ਮੁਲਾਕਾਤ ਦਾ ਪ੍ਰਬੰਧ ਕਰ ਦਿਓ ਅਮਿਤ ਸ਼ਾਹ। ਉਹ ਕਹਿੰਦਾ ਮੈਂ ਦੁਬਾਰਾ ਫੇਰ ਅਮਿਤ ਸ਼ਾਹ ਕੋਲੇ ਗਿਆ ਕਿ ਜੀ ਸੁਖਬੀਰ ਨਾਲ ਇਕੱਲੇ ਨਾਲ ਤੁਸੀਂ ਗੱਲ ਕਰ ਲਓ। ਕਹਿੰਦਾ ਅਮਿਤ ਸ਼ਾਹ ਨੇ ਜਵਾਬ ਦਿੱਤਾ, ਕਹਿੰਦਾ ਮੈਂ ਉਹਦੇ ਨਾਲ ਗੱਲ ਕਰਨੀ ਨਹੀਂ ਕਿਉਂਕਿ ਉਹ ਗੱਲ ਕੋਈ ਹੋਰ ਕਰਦਾ, ਬਾਹਰ ਜਾ ਕੇ ਹੋਰ ਕੁਝ ਕਹਿ ਦਿੰਦਾ, ਉਹ ਮੁੱਕਰ ਜਾਂਦਾ ਹੈ, ਅੰਦਰ ਜਿਹੜੀ ਗੱਲਬਾਤ ਹੁੰਦੀ ਹੈ ਉਹਦੇ ਉਲਟੋ ਗੱਲ ਸਟੈਂਡ ਲੈ ਲੈਂਦਾ। ਤੇ ਜੇ ਉਹਨੂੰ ਤੇਰੇ ਤੇ ਇਤਬਾਰ ਨਹੀਂ ਜਿਹੜੀ ਤੂੰ ਗੱਲ ਕਰ ਗਿਆ ਦਰਸ਼ਨ ਸਿਆਂ, ਤੇ ਫਿਰ ਮੈਂ ਸੁਖਬੀਰ ਨਾਲ ਇਕੱਲੇ ਨਾਲ ਕਿਉਂ ਗੱਲ ਕਰਾਂ? ਸਾਨੂੰ ਸੁਖਬੀਰ ਦੀ ਲੀਡਰਸ਼ਿਪ ਪ੍ਰਵਾਨ ਨਹੀਂ, ਉਹ ਇਹ ਗੱਲ ਕਹਿੰਦੀ ਹੈ। ਇਹ ਅੱਜ ਦੀ ਗੱਲ ਨਹੀਂ, ਇਹ ਪੁਰਾਣੀ ਗੱਲ ਹੈ, ਤੁਰੀ ਆਉਂਦੀ ਹੈ, ਹੁਣ ਉਹਨਾਂ ਨੇ ਨਵੇਂ ਸਿਰੇ ਤੋਂ ਫੇਰ ਕਹਿਤੀ ਹੋਣੀ ਹੈ। ਪਰ ਵੱਡਾ ਸਵਾਲ ਇਹ ਹੈ ਕਿ ਭਾਵੇਂ ਕੁਝ ਵੀ ਹੋਵੇ ਪੰਜਾਬ ਨੂੰ ਅਕਾਲੀ ਦਲ ਦੀ ਲੋੜ ਹੈ, ਲੇਕਿਨ ਐਟ ਪ੍ਰੈਜ਼ੈਂਟ ਜੋ ਅਕਾਲੀ ਦਲ ਦੀ ਹਾਲਤ ਹੈ ਚੰਦੀ ਸਾਹਿਬ, ਉਹ ਬਹੁਤ ਹੀ ਖਸਤਾ ਹਾਲ ਹੈ। ਅਕਾਲੀ ਦਲ ਤੋਂ ਲੋਕ ਅਸਤੀਫੇ ਦੇਣੇ ਸ਼ੁਰੂ ਹੋ ਗਏ।
ਜੀ ਜੀ।
ਜੇ ਇਹੀ ਸਿਲਸਿਲਾ ਚੱਲਦਾ ਰਿਹਾ, 10-20 ਦਿਨ ਚੱਲਦਾ ਰਿਹਾ, ਤਾਂ ਅਕਾਲੀ ਦਲ ਦਾ ਬਿਲਕੁਲ ਜਿਹੜਾ ਹੈਗਾ ਕਾਡਰਲੈਸ ਹੋ ਜਾਊਗਾ, ਉਹਨਾਂ ਕੋਲ ਕੋਈ ਬੰਦਾ ਹੀ ਨਹੀਂ ਰਹਿਣਾ। ਤੇ ਜਦੋਂ ਕੋਈ ਥਾਂ ਖਾਲੀ ਹੋ ਜਾਂਦੀ ਹੈ, ਫਿਰ ਖਾਲੀ ਹੋਈ ਥਾਂ ਨੂੰ ਕੋਈ ਬੰਦਾ ਹੋਰ ਭਰ ਦਿੰਦਾ ਸੀ।
ਬਿਲਕੁਲ ਜੀ।
ਤੋਂ ਹਾਲਾਤ ਇਹ ਹੈ ਕਿ ਪਹਿਲਾਂ ਆਮ ਆਦਮੀ ਪਾਰਟੀ ਵਾਲੇ ਜਿਹੜੇ ਆਏ ਉਹ ਇਸੇ ਕਰਕੇ ਆਏ ਕਿਉਂਕਿ ਲੋਕਾਂ ਨੇ ਦੋਨਾਂ ਪਾਰਟੀਆਂ ਨੂੰ ਨਕਾਰਤਾ। ਜੇ ਅਕਾਲੀ ਦਲ ਲਾਂਭੇ ਹੁੰਦਾ, ਹੁਣ ਇੱਕ ਨਵੀਂ ਗੱਲ ਵੀ ਚੱਲ ਰਹੀ ਹੈ ਕਿ ਜੀ ਇੱਕ ਨਵੀਂ ਪਾਰਟੀ ਬਣਾਈ ਜਾਵੇ, ਉਹ ਸੁਧਾਰ ਲੈ ਰਿਹਾ ਸੋਚਦੇ ਨਵੀਂ ਪਾਰਟੀ ਬਣਾਈ ਜਾਵੇ। ਨਵੀਂ ਪਾਰਟੀ ਕੀ ਅਕਾਲੀ ਦਲ ਹੋਊਗਾ ਜਾਂ ਕੀ ਜਿਵੇਂ ਆਮ ਆਦਮੀ ਪਾਰਟੀ ਬਣੀ ਹੈ, ਕੋਈ ਇਹੋ ਜਿਹਾ ਮਿਲਕੋਬਾ ਹੋਊਗਾ? ਇਹ ਇੱਕ ਬਹੁਤ ਵੱਡਾ ਸੰਕਟ ਹੈ। ਇੱਥੇ ਸਿੰਘ ਸਾਹਿਬਾਨ ਨੂੰ ਵੀ ਬੇਨਤੀ ਕਰਦੇ ਆ ਕਿ ਉਹ ਫੈਸਲਾ ਜਿਹੜਾ ਲੈਣਾ ਜਲਦੀ ਲੈਣ, ਧਾਰਮਿਕ ਸਜ਼ਾ ਦੇਣੀ ਹੈ, ਸਮਾਜਿਕ ਸਜ਼ਾ ਦੇਣੀ ਹੈ, ਰਾਜਸੀ ਸਜ਼ਾ ਦੇਣੀ ਹੈ, ਉਹ ਦੇਣ, ਕੰਮ ਮੁਕਾਉਣ, ਲਮਕਾਉਣ ਨਾ, ਕਿਉਂਕਿ ਜਿੰਨਾ ਮਾਮਲਾ ਲਮਕਾ ਉਨੀ ਗੈਰ ਯਕੀਨੀ ਵਾਲੇ ਹਾਲਾਤ ਹੈ। ਔਰ ਇੱਥੇ ਜਿਹੜੇ ਹੈਗੇ ਆ, ਮੈਂ ਇਲਜ਼ਾਮ ਤਾਂ ਨਹੀਂ ਲਾਉਂਦਾ ਕਿਸੇ ਤੇ, ਆਪਾਂ ਸਿੰਘ ਸਾਹਿਬਾਨ ਜਿਹੜੇ ਹੈਗੇ ਆ, ਅਕਾਲ ਦਾ ਤਖਤ ਹੈ, ਉਹ ਗੁਰੂ ਮਹਾਰਾਜ ਦਾ ਤਖਤ ਹੈ, ਉਹ ਤਖਤ ਬੜਾ ਮਹਾਨ ਹੈ, ਉੱਥੇ ਬੈਠੇ ਬੰਦੇ ਦੇ ਵਿੱਚ ਕੋਈ ਮਤਲਬ ਗੜਬੜ ਹੋ ਸਕਦੀ ਹੈ, ਲੇਕਿਨ ਆਪਾਂ ਅਕਾਲ ਤਖਤ ਨੂੰ ਹਰ ਸਿੱਖ ਹੈ ਜਿਹੜਾ ਉਹ ਸਮਰਪਿਤ ਹੈ।
ਬਿਲਕੁਲ।
ਹੁਣ ਸਵਾਲ ਇਹ ਹੈ ਕਿ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ ਕਿ ਆਪਾਂ ਜਿਹੜਾ ਐਕਸ਼ਨ ਲੈ ਰਹੇ ਹਾਂ ਕੀ ਉਹ ਆਪਾਂ ਆਪਣੀ ਮਰਜ਼ੀ ਨਾਲ ਆਪਣੇ ਸਮਾਜ ਦੇ ਭਲੇ ਦੇ ਲਈ ਲੈ ਰਹੇ ਹਾਂ, ਜਾਂ ਕਈ ਵਾਰੀ ਤੁਹਾਨੂੰ ਇਹ ਨਹੀਂ ਕਿਹਾ ਜਾਂਦਾ ਕਿ ਤੁਸੀਂ ਆਹ ਕਾਰਵਾਈ ਕਰ ਲਓ, ਤੁਹਾਡੇ ਆਲੇ ਦੁਆਲੇ ਇੱਕ ਅਜਿਹੀ ਮਤਲਬ ਜਿਹੜੀ ਹੈਗੀ ਹੈ ਵਿਊਹ ਰਚਨਾ ਰਚੀ ਜਾਂਦੀ ਹੈ, ਇਹ ਫੈਸਲੇ ਤੁਹਾਤੋਂ ਗਲਤ ਹੋਣੇ ਸ਼ੁਰੂ ਹੋ ਜਾਣ।
ਬਿਲਕੁਲ।
ਇਸ ਵਾਸਤੇ ਇਹ ਲੋੜਾਂ ਦੀ ਲੋੜ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ, ਕੇਸਗੜ੍ਹ ਸਾਹਿਬ ਵਾਲੇ ਬੜੇ ਬੜੇ ਚੰਗੇ ਬੰਦੇ ਆ, ਆਪਾਂ ਇਹ ਗੱਲ ਕਰਦੇ ਹਾਂ। ਲੇਕਿਨ ਜਿਹੜੀ ਡਿਲੇ ਹੋ ਰਹੀ ਹੈ ਨਾ, ਇਹ ਡਿਲੇ ਸ਼ੱਕ ਪੈਦਾ ਕਰ ਰਹੀ ਹੈ ਕਿ ਕੀ ਉਹਨਾਂ ਦੇ ਆਲੇ ਦੁਆਲੇ ਕੁਝ ਅਜਿਹੇ ਲੋਕ ਤਾਂ ਨਹੀਂ ਜੁੜ ਗਏ ਜਿਹੜੇ ਲੋਕ ਇਸ ਮਾਮਲੇ ਦੇ ਵਿੱਚ ਅੜਿੱਕਾ ਬਣਦੇ ਆ ਤੇ ਇਹ ਫੈਸਲਾ ਨਹੀਂ ਹੋ ਰਿਹਾ। ਮੈਂ ਨਹੀਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਬਹਾਲ ਕਰ ਦਿਓ, ਭਾਵੇਂ ਉਹਨੂੰ ਸਜ਼ਾ ਲਾ ਦਿਓ ਤੇ 10 ਸਾਲ ਦੀ ਸਜ਼ਾ ਲਾ ਦਿਓ ਵੀ ਉਹ ਚੋਣ ਨਾ ਲੜ ਸਕਣ, ਲੇਕਿਨ ਅਕਾਲੀ ਦਲ ਦਾ ਜਿਹੜਾ ਹੈਗਾ ਉਹਨੂੰ ਘੱਟੋ ਘੱਟ ਅਕਾਲੀ ਦਲ ਨੂੰ ਇੱਕ ਵਾਰੀ ਮਤਲਬ ਸੰਕਟ ਚੋਂ ਤਾਂ ਕੱਢ ਲੈਣ। ਇਸ ਵੇਲੇ ਅਕਾਲੀ ਦਲ ਬੜਾ ਸੰਕਟ ਦੇ ਵਿੱਚ ਹੈ। ਜਿਹੜੀ ਨਵੀਂ ਲੀਡਰਸ਼ਿਪ ਸੁਧਾਰਵਾਦੀਆਂ ਦੇ ਰੂਪ ਦੇ ਵਿੱਚ ਬਾਹਰ ਆਈ ਵੀ ਹੈ, ਨਾ ਤਾਂ ਲੋਕ ਉਹਨੂੰ ਮਾਨਤਾ ਦਿੰਦੇ ਹੈ ਕਿਉਂਕਿ ਉਹਨਾਂ ਨੇ ਵੀ ਚੋਣ ਲੜ ਕੇ ਦੇਖ ਲਈ। ਬੀਬੀ ਜਗੀਰ ਕੌਰ ਨੂੰ ਪਿਛਲੀ ਵਾਰੀ 42 ਸੀਟਾਂ ਪਈਆਂ, 42 ਵੋਟਾਂ ਪਈਆਂ ਸੀ, ਐਤਕੀ ਘਟ ਕੇ ਰਹਿ ਗਈਆਂ 33।
ਜੀ ਜੀ
ਇਹ ਇੱਥੋਂ ਪਤਾ ਲੱਗਦਾ ਕਿ ਕਿਉਂਕਿ ਸ਼੍ਰੋਮਣੀ ਕਮੇਟੀ ਵਾਲੇ ਤਾਂ ਮੈਂਬਰ ਉਹੀ ਹੈ ਨਾ ਜਿਹੜੇ ਸੁਖਬੀਰ ਸਿੰਘ ਬਾਦਲ ਤੇ ਉਹਦੇ ਬਾਪ ਨੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਸੀ, ਉਹ ਉੱਥੇ ਖੜੇ ਵੀ ਹੈ ਤੇ ਸਮਾਜ ਜਿਹੜਾ ਹੈਗਾ ਉਹ ਟੁੱਟ ਰਿਹਾ, ਲੋਕਾਂ ਦੇ ਵਿੱਚੋਂ ਵੋਟਾਂ ਨਹੀਂ ਮਿਲ ਰਹੀਆਂ। ਜਦੋਂ ਇਲੈਕਸ਼ਨ ਹੁੰਦੀ ਹੈ ਉਦੋਂ ਅਕਾਲੀ ਦਲ ਪਹਿਲਾਂ ਨਾਲੋਂ ਵੀ ਕਮਜ਼ੋਰ ਹੋ ਜਾਂਦਾ ਹੈ। ਇੱਕ ਵੱਡਾ ਸਵਾਲ ਹੈ ਇਹ। ਇਸ ਵਾਸਤੇ ਮੈਂ ਤਾਂ ਇਹ ਬੇਨਤੀ ਕਰੂੰਗਾ ਕਿ ਸਾਡੇ ਜਿਹੜੇ ਸਾਡੇ ਸੂਝਵਾਨ ਦਰਸ਼ਕ ਹੈ ਉਹ ਵੀ ਆਪਣੀ ਇਹਦੇ ਤੇ ਰਾਏ ਦੇਣ ਕਿ ਆਹ ਜਿਹੜਾ ਹੁਣ ਐਡਾ ਵੱਡਾ ਸੰਕਟ ਹੈ, ਕਿਉਂਕਿ ਪੰਜਾਬ ਇੱਕ ਵੱਖਰੇ ਸੁਭਾਅ ਵਾਲਾ ਸੂਬਾ ਹੈ, ਇਹ ਨਾਬਰੀ ਵਾਲਾ ਸੂਬਾ ਹੈ। ਇੱਥੇ ਕੌਮੀ ਪਾਰਟੀਆਂ ਜਿਹੜੀਆਂ ਹੈਗੀਆਂ ਪੰਜਾਬ ਨਾਲ ਇਨਸਾਫ ਨਹੀਂ ਕਰ ਸਕਦੀਆਂ, ਚਾਹੇ ਭਾਰਤੀ ਜਨਤਾ ਪਾਰਟੀ ਹੋਵੇ, ਕਾਂਗਰਸ ਹੋਵੇ ਜਾਂ ਆਮ ਆਦਮੀ ਪਾਰਟੀ ਹੋਵੇ। ਪੰਜਾਬ ਨੂੰ ਆਪਦੀ ਪਾਰਟੀ ਚਾਹੀਦੀ ਹੈ ਜਿਹੜੀ ਪੰਜਾਬੀਆਂ ਦੀ ਪਾਰਟੀ ਹੋਵੇ, ਸਿੱਖਾਂ ਦੀ ਪਾਰਟੀ ਹੋਵੇ, ਕਿਉਂਕਿ ਸਿੱਖਾਂ ਦੇ ਕੋਲੇ ਜੇ ਕੋਈ ਮਾੜੀ ਮੋਟੀ ਮੈਜੋਰਿਟੀ ਕਿਤੇ ਹੈ ਤਾਂ ਉਹ ਪੰਜਾਬ ਦੇ ਵਿੱਚ ਹੀ ਹੈ। ਇਸ ਵਾਸਤੇ ਕਿ ਬਹੁਤ ਵੱਡਾ ਸਵਾਲ ਹੈ, ਇਸ ਸਵਾਲ ਵੱਲ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ ਤੇ ਸਾਰਿਆਂ ਨੂੰ ਆਪੋ ਆਪਣੇ ਪੱਧਰ ਦੇ ਉੱਤੇ ਯਤਨ ਕਰਨੇ ਚਾਹੀਦੇ ਹੈ ਕਿ ਜਿਹੜਾ ਵੀ ਫੈਸਲਾ ਲੈਣਾ ਹੈ ਉਹ ਲਿਆ ਜਾਵੇ ਤੇ ਜਲਦੀ ਲਿਆ ਜਾਵੇ। ਜੀ
ਆ ਬਿਲਕੁਲ ਜੀ, ਚੱਲਦੇ ਆਪਾਂ ਪਹਿਲੀ ਕਾਲ ਤੇ। ਹਾਂਜੀ, 0।